ਬੈਂਨਾਗਾਉਂਦੇ ਸੀ ਤੇ ਬਾਹਰ ਵੀ ਆ ਕੇ ਖੋਲਦੇ ਸੀ ਲੱਤ ਮਾਰ ਕੇ ਵੀ ਬੈਠੇ ਆ ਤੇ ਨਾਲੇ ਉੱਥੇ ਰੌਲਾ ਪਾਉਂਦੇ ਸੀ ਨਾਲੇ ਆ ਤੇ ਕੰਮ ਕਰਾਉਂਦੇ ਸੀ ਨਾਲੇ ਕੈਪਟਨ ਅਮਰਿੰਦਰ ਸਿੰਘ ਤੋਂ ਕੰਮ ਕਰਾਉਂਦੇ ਸੀ ਤੇ ਸਭ ਤੋਂ ਵੱਧ ਕੂੜ ਪ੍ਰਚਾਰ ਵੀ ਉਹਨਾਂ 5-7 ਐਮਐਲਏ ਨੇ ਕੀਤਾ ਰਾਜਾ ਬਣ ਕੇ ਕਿਉਂ ਨਾ ਮੈਂ ਕਹਿੰਦਾ ਵੀ ਮੈਂ ਤੁਸੀਂ ਮੇਰੇ ਤੋਂ ਮੂੰਹ ਨਾ ਕਹੋ ਵੀ ਮੈਂ ਬਥੇਰੀਆਂ ਚੀਜ਼ਾਂ ਦੀਆਂ ਵੇਖੀਆਂ ਬਥੇਰੀਆਂ ਚੀਜ਼ਾਂ ਵੇਖੀਆਂ ਮੈਂ ਕਈ ਐਸੇ ਐਮਐਲਏ ਸਾਹਿਬ ਆਉਂਦੇ ਵੇਖੇ ਜਿਹੜੇ ਮਤਲਬ ਕਿ ਲਿਟਰਲੀ ਹੱਥ ਜੋੜ ਕੇ ਤੇ ਪਹਿਲਾਂ ਗਲਤੀਆਂ ਕਰਦੇ ਸੀ ਤੇ ਫਿਰ ਹੱਥ ਜੋੜ ਕੇ ਕੈਪਟਨ ਸਾਹਿਬ ਦੇ ਕੋਲੇ ਬੈਠੇ ਹੁੰਦੇ ਸੀ ਇਹ ਵੀ ਸਾਨੂੰ ਸਾਡਾ ਸਾਨੂੰ ਬਾਤ ਤੇ ਪਰ ਉਸ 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 ਸੀਐਮ ਦਾ ਵੀ ਜਿਗਰਾ ਏਡਾ ਵੱਡਾ ਸੀ ਉਹ ਸਮਝਾਉਂਦਾ ਸੀ ਇਹਨਾਂ ਨੂੰ ਪੁੱਠੇ ਕੰਮਾ ਨਹੀਂ ਪਈਦਾ ਪਰ ਮੈਂ ਮੈਨੂੰ ਹੁਣ ਕਈ ਵਾਰੀ ਮੈਂ ਤੁਹਾਡੀ ਮੀਡੀਆ ਤੇ ਰਹਿਣਾ ਉਹ ਇੰਡੀਗਟੀਆਂ ਗੱਲਾਂ ਕਰਦੇ ਆ ਉਹ ਏਡੀਆਂ ਏਡੀਆਂ ਕੱਲ ਪਰਸੋਂ ਵੀ ਮੈਂ ਇੱਕ ਵੀਡੀਓ ਦੇ ਵੇਖਿਆ ਹੁਣ ਤੁਸੀਂ ਤੁਸੀਂ ਕਹੋ ਵੀ ਫਲਾਣਾ ਕੌਣ ਤੇ ਫਲਾਣਾ ਕੌਣ ਯਾਰ ਮੈਂ ਹਰ ਮੇਰੇ ਦਾ ਯਾਰ ਅੰਦਰ ਮੈਨੂੰ ਅੰਦਰ ਦਾ ਹਜੇ ਵੀ ਨਹੀਂ ਹੁੰਦੀਆਂ ਜਿਹੜੀਆਂ ਚੀਜ਼ਾਂ ਮੈਂ ਵੇਖੀਆਂ ਗੁਰਦੱਤ ਸਾਹਿਬ ਪਰ ਇੱਕ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਸਭ ਤੋਂ ਵੱਧ ਬਦਨਾਮ ਵੀ ਉਹਨਾਂ ਬੰਦਿਆਂ ਨੇ ਕੀਤਾ ਜੋ ਵੀ ਆਪੋਜੀਟ ਬੰਦਿਆਂ ਨੇ ਆਪੋਜੀਸ਼ਨ ਨੇ ਕੋਈ ਬੁਲਦਾਮ ਕੀਤਾ ਜੇ ਅੱਜ ਆਪਾਂ ਮੌਜੂਦਾ ਮੁੱਖ ਮੰਤਰੀ ਦੀ ਗੱਲ ਕਰੀ ਨਾ ਭਗਵਤ ਸਾਹਿਬ ਮਾਨ ਦੀ ਕੋਈ ਗੱਲ ਉਹ ਆਪੋਪੋਨੈਂਟ ਹੈ ਕਿਤੇ ਕੈਪਟਨ ਦਸ ਸਿੰਘ ਨਾਲ ਯਾਰੀ ਨਹੀਂ ਰਹੀ ਜਦੋਂ ਆ ਸੁਭੀ ਸੇਂਬਾ ਨਹੀਂ ਕੋਈ ਯਾਰੀ ਨਹੀਂ ਪਰ ਦੁੱਖ ਮੈਨੂੰ ਇਸ ਗੱਲ ਤੇ ਹੁੰਦਾ ਜਿਹੜੇ 24 ਘੰਟੇ ਆਉਂਦੇ ਸੀ ਪੰਜ ਸੱਤ ਐਮਐਲਏ ਐਸੇ ਸੀ ਜਿਹੜੇ ਜਿਹੜੇ ਉਹਨਾਂ ਨੂੰ ਕੋਈ ਰੋਗ ਨਹੀਂ ਸੀ ਉਹਨਾਂ ਦੀ ਕੋਈ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਸੀ ਉਹ ਸਿੱਧਾ ਹੀ ਆਉਂਦੇ ਸੀ ਸੀਐਮ ਸਾਹਿਬ ਤਾਂ ਕਹਿੰਦੇ ਸਰਕਾਰੀ ਕੋਠੀ ਦੇ ਘਰ ਤੋਂ ਆਉਂਦੇ ਸੀ ਕਪਤਨ ਹਮਦਸਿੰਘ ਸਿਸਮਾ ਤੇ ਜ਼ਿਆਦਾ ਰਹਿੰਦੇ ਸੀ ਪਰ ਬਾਅਦ ਸਰਕਾਰੀ ਕੋਠੀ ਦੇ ਕਲੇ ਸੰਦੀਪ ਵੀ ਨਹੀਂ ਰਹੇ ਨਹੀਂ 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 ਆ ਵੀ ਬੜਾ ਵਹਿਮ ਹੈ ਸਿਸਮਾ ਤਾਂ ਤਿਆਰ ਹੋਇਆ ਮੇਰੇ ਖਿਆਲ 2021 ਚ 21 ਦੇ ਵਿੱਚ 21 ਜਾਂ ਮਿਡਲ ਆਫ 21 ਮਿਡਲ ਆਫ 21 ਦੇ ਵਿੱਚ ਤਿਆਰ ਹੋਏ ਜੋ ਸਿਮ ਸਭ ਸ਼ਿਫਟ ਕੀਤੇ ਐ ਸਾਢੇ 3 ਸਾਲ ਤਾਂ ਕੈਪਟਨ ਦਸ ਸਿੰਘ ਸਾਢੇ 4 ਸਾਲ ਦੀ ਸਰਕਾਰ ਰਹੀ ਹੈ ਤੇ ਤਕਰੀਬਨ ਸਾਢੇ 3 ਸਾਲ ਤਾਂ ਸੀਐਮ ਰੈਜੀਡੈਂਸ ਤੇ ਅੱਛਾ ਹੋਰ ਸਿਸਵਾ ਵੀ ਕੋਈ ਅੱਛਾ ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ ਤੁਸੀਂ ਇਸ ਗੱਲ ਤੇ ਕਿਹਾ ਜਿਹੜੇ ਉਹਨਾਂ ਦੇ ਬੰਦੇ ਆ ਉਹਨਾਂ ਤੋਂ ਪੁੱਛਿਓ ਤੇ ਸਿਸਵਾ ਅਸੀਂ ਵੀ ਅਲਾਊਡ ਨਹੀਂ ਸੀਗੇ ਅੱਜ ਮੈਂ ਫਿਰ ਤੁਹਾਨੂੰ ਕਹਿੰਦਾ ਅਸੀਂ ਸਿਸਵਾ ਨਹੀਂ ਲਾਉਂਦੇ ਫਿਰ ਉਹ ਪੰਜ ਸਾਲ ਦਾ ਐਮਐਲਏ 라ਉਂਡ ਸੀ ਅਸੀਂ ਜਿਹੜੇ ਗੋਲਦੇ ਹਾਂ ਅਸੀਂ ਵੀ ਅਲਾਉਂ ਨਹੀਂ ਸੀ ਲੋ ਮੇਰੀ ਗੱਲ ਹੈ ਜੀ ਮੈਂ ਤੁਹਾਨੂੰ ਅੱਜ ਗੱਲ ਦੱਸਤੀ ਅਸੀਂ ਵੀ ਸਿਸਵਾ ਅਲਾਉਂ ਨਹੀਂ ਸੀ ਜੀ ਸੀਐਮ ਸਾਹਿਬ ਸਰਕਾਰੀ ਕੋਠੀ ਚਾਉਂਦੇ ਸੀ ਅਸੀਂ ਉਦੋਂ ਮਿਲ ਕੇ ਆਉਂਦੇ ਲੋਕਾਂ ਦੀ ਗੱਲਾਂ ਕਰਦੇ ਸੀ ਪਰ ਜਿਨ੍ਹਾਂ ਨੇ ਬਾੜੀ ਪੂਛ ਚੱਕੀ ਉਹ ਸਿਸਵਾ ਹੀ ਜਾਂਦੇ ਸੀ ਆਪ ਦੱਸ ਹੀ ਦਿਓ ਮੈਨਾਂ ਦਾ ਮੈਂ ਸਾਰੇ ਜਾਣਦੇ ਆ ਜੀ ਬਰਾੜ ਸਾਹਿਬ ਉਹ ਉਹਨਾਂ ਦਾ ਉਹਨਾਂ ਦੇ ਪੂਛ ਹੀ ਸਿਸਵਾ ਜਿਹੜੇ ਜਾਂਦੇ ਸੀ ਨਾ ਉਹਨਾਂ ਨੇ ਉਹਨਾਂ ਨੇ ਸਾਰਿਆਂ ਦੇ ਮੱਜੀ ਠੋਕੀ ਆ ਤੇ ਉਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਆ ਆ ਤਾਂ ਠੀਕ ਹੈ ਜੇ ਜੇ ਕਿਸੇ ਸੱਜਣ ਨਾਲ ਤੁਹਾਡੀ ਮੰਨ ਲਓ ਮੇਰੀ ਕਿਸੇ ਨਾਲ ਸੱਜਣਤਾ ਹੀ ਹੈ ਸੱਜਣਤਾ ਹੀ ਆ ਇਕੱਠੇ ਖਾਦਾ ਪੀਤਾ ਬੈਠੇ ਆ ਤੇ ਅੱਜ ਮੇਰੀ ਤੁਹਾਡੀ ਨਾਲ ਵਿਗੜ ਗਈ ਮੈਂ ਆਦੇ ਰਾ ਪੈ ਗਿਆ ਤੁਸੀਂ ਆਦੇ ਰਾ ਪੈ ਗਏ ਪਰ ਜਿਹੜਾ ਸੱਜਣ ਖਾ ਪੀ ਕੇ ਨਾਲ ਤੇ ਕੋਲਾ ਕਰਿਓ ਦੂ ਬਾਦ ਉਹ ਸੱਜਣ ਕਹਿਣ ਦੇ ਲਈ ਉਹ ਉਹ ਕਿਸੇ ਦੇ ਨਾ ਤੁਹਾਡੇ ਅੱਜ ਸੱਜਣ ਹੈ ਉਹ ਨਾ ਗੱਲ ਨੂੰ ਕਿਸੇ ਦਾ ਵੀ ਹੋਣਾ ਹੈ ਇਹੋ ਜਿਹੀ ਕਿਸੇ ਦਾ ਹੋਣਾ ਜਿਹੜਾ ਉਹਨੂੰ ਕੈਪਟਨ ਸਾਹਿਬ ਨੂੰ ਲਾ ਕੇ ਆਪ ਸੀਐਮ ਬਣਨਾ ਚਾਹੁੰਦਾ ਸੀ ਪਰ ਬਣੀ ਨਹੀਂ ਗੱਲ ਪੰਜੇ ਚਾਰੇ ਸੀ ਚਾਰੇ ਪੰਜੇ ਹੋਈ ਸੀ ਇਹਦੇ ਚਾਰ ਪੰਜ ਸੀ ਨਾ ਪਰ ਉਹਨਾਂ ਨੇ ਆਜਾ ਸੁਣੋ ਮੇਰੀ ਗੱਲ ਫਿਰ ਫਿਰ ਮੈਂ ਸੁਣ ਲ ਜਿਹਨੂੰ ਵੱਡੇ ਵਾਰ ਨਹੀਂ ਦਿੱਤਾ ਜਾਂਦਾ ਸੀ ਉਹ ਮੁੱਖ ਮੰਤਰੀ ਬਣ ਗਿਆ ਦੇਖੋ ਕਮਾਲ ਵੇਖੋ ਰੱਬ ਦੇ ਅਸਾ ਸੀਐਮ ਚੰਨੀ ਨੂੰ ਬਣਨ ਨਹੀਂ ਦੇਦੇ ਨਹੀਂ ਐ ਨਹੀਂ ਮੇਰੇ ਕਹਿੰਦਾ ਪਾਵਨ ਵੀ ਉਹਨਾਂ ਤੋਂ ਘਟ ਆਉਂਦਾ ਸੀ ਸੀਐਮ ਚੰਨੀ ਮੈਂ ਸੀਐਮ ਚੰਨੀ ਦੀ ਮੈਂ ਮੈਂ ਉਸਕੇ ਨਾ ਵੀ ਸੀਐਮ ਚੰਨੀ ਬਹੁਤ ਘਟਾਉਂਦਾ ਸੀ ਉਹਨਾਂ ਦੇ ਮੁਕਾਬਲੇ ਅੱਛਾ ਬਹੁਤ ਘਟਾਉਂਦੇ ਸੀ ਪਰ ਵੇਖੋ ਰੱਬ ਨੇ ਉਹਦੇ ਸਿਰ ਤੇ ਤਾਜ ਰੱਖਤਾ ਜਿਹੜੀ ਬਾੜੀ ਫੂ ਫੂ ਚੱਕੀ ਫਿਰਦੇ ਸੀ ਲੈ ਗਏ ਆ ਰੱਬ ਦੀ ਵੇਖੋ ਆ ਸੱਚ ਹੈ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੈਪਟਨਿੰਗ ਸਿੰਘ ਦੇ ਕੋਲੇ ਘਰ ਆਉਣ ਵੀ ਸ਼ੂਟ ਸੀ ਸਿਸਵਾ ਸੀਐਮ ਰੇਜਰਸ ਉਹਨਾਂ ਨੇ ਪ੍ਰੈਸ ਰੈਸਪੈਕਸ਼ਨ ਵਧਾਈ ਕੈਪਟਨ ਅਮਰਿੰਦਰ ਸਿੰਘ ਦੀ ਵੀ ਆ ਐ ਜੀ ਆ ਐ ਹੈ ਜੀ ਆ 75 25 ਹੈ ਜੀ ਆ ਫਲਾਨਾ ਤਸੀ ਹੈ ਜੀ ਆ ਐ ਹੈ ਤੇ ਬਾਈ ਜੀ ਤੇ ਹੁਣ ਵੀ ਤਾਂ ਉਹ ਵੀ ਸਿਚੁਏਸ਼ਨ ਹੈ ਅੱਜ ਕੈਪਟਨ ਅਮਰਿੰਦਰ ਸਿੰਘ ਕੁਝ ਕਹਿ ਲੋ ਬਾਈ ਜੀ ਮੈਨੂੰ ਇਹ ਕਹਿੰਦਾ ਕੋਈ ਨਿੱਕੀ ਜੀ ਚੀਜ਼ ਦੀ ਕੁਰਬਾਨੀ ਨਹੀਂ ਦਿੰਦਾ ਨਿੱਕੀ ਜੀ ਚੀਜ਼ ਵਾਸਤੇ ਜੇ ਕੈਪਟਨ ਦੱਸੇ ਮਾੜਾ ਸੀ ਉਦੋਂ ਹੀ ਰਿਜ਼ਾਈਨ ਕਰਕੇ ਮਿਨਿਸਟਰੀ ਤੋਂ ਚਲੇ ਜਾਂਦੇ ਕੈਪਟਨ ਅਮਰਿੰਦਰ ਸਿੰਘ ਉਹੀ ਬੰਦਾ ਹੈ ਜਿਹੜੇ ਪੰਜਾਬ ਦੇ ਸਿੱਖਾਂ ਦੀ ਖਾਤਰ ਉਹਨੇ ਰਿਜ਼ਾਈਨ ਦਿੱਤਾ ਸੀਮਸ ਆਪ ਕੈਪਟਨਸ ਕੈਪਟਨਸ ਆਪ ਸੀਐਮਸੀ ਤਾਂ ਉਦੋਂ ਜਦੋਂ ਮਿਨਿਸਟਰੀ ਆਵੰਟਰੀਜ਼ ਉਦੋਂ ਵੀ ਬਹੁਤ ਤੁਹਾਡੇ ਕੋਲੇ ਤਾਂ ਆਉਂਦੇ ਨੂੰ ਸਪਾਸਰ ਮੈਨੂ ਮਿਨਿਸਟਰ ਬਣਾ ਦੋ ਮੈਨੂ ਬਣਾ ਦੋ ਆ ਜਿਹੜੇ ਬਣਾਏ ਹੈ ਨਾ ਜਿਹੜੇ ਕੋਈ ਉਹਨਾਂ ਤੇਰੇ ਚਾਰ ਮਿਨਿਸਟਰ ਹੀ ਸੀਗੇ ਦੋ ਤਿੰਨ ਹੋਂ ਸੀਗੇ ਤੇਰੇ ਚਾਰ ਤੋਂ ਮਿਨਿਸਟਰ ਤੇ ਦੋ ਤਿੰਨ ਹੋਂ ਸੀਗੇ ਜਿਹੜੇ ਰੋਜ਼ ਆਉਂਦੇ ਸੀਗੇ ਤੇ ਕਾਰਵਾਈ ਉਹਨਾਂ ਨੇ ਪਾਈ ਆ ਉਦੋਂ ਇੱਕ ਟ੍ਰਿਬਿਊਚ ਖਬਰ ਨਿਕਲੀ ਸੀਗੀ ਵੀ ਅਰਦਾਸ ਕੀਤੀ ਗਈ ਸੀ ਕਹਿੰਦੇ ਰਾਜਾ ਬੜੇ ਦੂਸੇ ਤਾਂ ਸੀ ਮੈਨੂੰ ਮਿਨਿਸਟਰ ਬਣਾ ਬਾਈ ਜੀ ਉਹ ਹੋ ਸਕਦਾ ਰਾਜਾ ਬੜੇ ਮੈਂ ਮਨਸਾ ਦਾ ਵੀ ਉਹਨੂੰ ਮਿਸਟਰ ਨਹੀਂ ਬਣਾਇਆ ਸੀ ਕੈਪਟਨ ਰਣਜੀਤ ਸਾਹਿਬ ਨੇ ਨਹੀਂ ਪਰ ਜਿਹਨਾਂ ਨੂੰ ਬਣਾਇਆ ਸੀ ਉਹ ਕਿਹੜੀ ਗੱਲਾਂ ਗੁੱਸੇ ਸੀ ਜਿਹੜੇ ਬਣਾਏ ਸੀ ਆਪ ਸੈਕਟਰ ਦੇ ਗੁਰਦੁਆਰਾ ਸਾਹਿਬ ਚ ਅਰਦਾਸ ਹੋਈ ਸੀ ਅੱਛਾ ਆਟਰ ਸੈਕਟਰ ਦੇ ਗੁਰਦੁਆਰਾ ਸਾਹਿਬ ਚ ਅਰਦਾਸ ਹੋਈ ਉਸ ਅਰਦਾਸ ਦਾ ਤੁਸੀਂ ਪਤਾ ਕਰਵਾ ਲਿਓ ਵੀ ਉਸ ਅਰਦਾਸ ਅਰਦਾਸੀ ਇਹ ਕੌਣ-ਕੌਣ ਸੀਗੇ ਤੇ ਅਰਦਾਸ ਸ਼ਾਮਲ ਕੌਣ-ਕੌਣ ਸੀ ਸਭ ਪਤਾ ਲੱਗਦਾ ਮਕਸਦ ਕੀ ਸੀ ਅਰਦਾਸ ਦਾ ਅਰਦਾਸ ਕਰ ਵੀ ਆਪਾਂ ਇਕੱਠੇ ਆਏ ਦੇ ਉਲਟ ਅੱਛਾ ਅਰਦਾਸ ਵੀ ਆਪਾਂ ਇਕੱਠੇ ਆਏ ਮਿਕੈਪਨ ਦਸਿੰਘ ਦੇ ਹੌਲਟਾ ਵੀ ਆਪਾਂ ਇਕੱਠੇ ਲੈਣਾ ਅਰਦਾਸ ਕਰਕੇ ਤੇ ਬਾਹਰ ਨਿਕਲੇ ਸੀ ਅਖਬਾਰਾਂ ਚ ਵੀ ਛਪੀ ਸੀ ਨਹੀਂ ਉਦੋਂ ਬਾਅਦ ਫਿਰ ਛੇਤੀ ਹੋ ਗਿਆ ਸੀ ਬਸ ਫਿਰ ਉਦੋਂ ਬਾਅਦ ਫਿਰ ਖਿੱਲਰ ਖੁੱਲੇ ਸੀ ਬੇਸਿਕਲੀ ਇਨ ਆਦਿਆਂ ਬੇਸਿਕਲੀ ਮੈਂ ਮੈਂ ਹਮੇਸ਼ਾ ਇੱਕ ਚੀਜ਼ ਇੱਕ ਚੀਜ਼ ਬਰਾਦਾਵਾ ਹੁੰਦੀ ਹੈ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਕੈਪਟਨ ਦਸਿੰਘ ਬਾਰੇ ਬਹੁਤ ਮਾੜਾ ਜੀ ਐਂ ਹੈ ਜੀ ਫਲਾਨ ਹੈ ਜੀ ਤਿੰਕਾ ਹੈ ਭਾਈ ਜੀ ਉਹ ਸੱਚਾ ਸਪਾਈ ਹੈ ਇਸ ਅ ਟ੍ਰੂ ਸੋਲਜਰ ਜੀ ਕਹਣਾ ਉਹ ਹੀ ਇਸ ਅ ਟ੍ਰੂ ਸਿੱਖ ਜੇਸ ਕਰਦੇ ਹੋ ਜੇਸ ਕਰਦੇ 6ਵੇਂ ਪਾਸ਼ਾਹੀ ਦੀ ਹੱਥ ਲੈ ਹੱਥ ਲੈ ਪੰਨਾ ਹੋਵੇ ਹੱਥ ਲੈ ਕਾਗਜ਼ ਹੋਵੇ ਲਿਖਤ ਹੋਵੇ ਤੇਰਾ ਕਰ ਮੇਰਾ ਹਸ ਹੈ ਤੇ ਬਾਈ ਜੀ ਜੇ ਗੁਰੂ ਸਾਹਿਬ ਨੇ ਉਹ ਬਖਸ਼ਿਸ਼ ਕੀਤੀ ਕਿੰਨੇ ਸਿੱਖ ਪਰਿਵਾਰ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸਿੱਧੀ ਬਖਸ਼ਿਸ਼ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਪਟਿਆਲਾ ਖਾਨਦਾਨ ਨੂੰ ਤਾਂ ਦਿੱਤੀ ਹੈ ਨਾ ਗੁਰੂ ਸਾਹਿਬ ਕੈਪਟਨ ਬਸਿੰਦਰ ਦਿੱਤੀ ਬਾਬੇ ਆਲੇ ਨੇ ਤਾਂ ਲਿਖਤਾਈ ਵੀ ਹੈ ਨਾ ਉਦੋਂ ਦੀ ਬਾਬੇ ਫੂਲ ਮੇਰੇ ਦੀਆਂ ਗੱਲਾਂ ਨਾ ਜੇ ਉਹ ਗੁਰੂ ਸਾਹਿਬ ਤੋਂ ਉੱਪਰ ਤਾਂ ਕੋਈ ਨਹੀਂ ਜੇ ਗੁਰੂ ਸਾਹਿਬ ਉਸ ਬੰਦਿਆਂ ਨੂੰ ਮਾੜਾ ਸੰਗ ਦੇ ਤੇ ਉਹਨਾਂ ਨੂੰ ਹੱਥ ਲਿਖ ਦਿੱਤੀ ਕਿਤੇ ਤੂੰ ਜਾ ਕੇ ਆਇਓ ਕੈਪਟਨ ਸਾਹਿਬ ਦੇ ਘਰੇ ਜਿੱਦਣ ਤੁਸੀਂ ਮੈਨੂੰ ਕੋ ਮੈਂ ਤੁਹਾਨੂੰ ਲੈ ਕੇ ਚਲੂੰਗਾ ਉਹਨਾਂ ਦੇ ਕਰੇ ਛੇਵੇਂ ਪਾਸ਼ਾ ਦੇ ਹੱਥ ਲਿਖਤਾ ਤੇਰਾ ਕਰ ਮੇਰਾ ਅਸ ਹੈ ਇਸ ਤੋਂ ਉੱਪਰ ਹੋਰ ਕੀ ਜੇ ਪਾਵੇਂ ਇਹ ਗੱਲਾਂ ਕਹਿ ਦੀਆਂ ਉਹ ਜੀ ਐ ਐ ਜੀ ਲੈ ਦੇ ਕੇ ਪਰਸਨਲ ਗੱਲਾਂ ਤੇ ਉਤਰੇ ਆਉਂਦੇ ਲੋਕ ਪਰ ਪਰਸਨਲ ਗੱਲਾਂ ਵੀ ਉਹਨਾਂ ਨੇ ਕੀਤੀਆਂ ਪਰਸਨਲ ਗੱਲਾਂ ਵੀ ਉਹਨਾਂ ਨੇ ਕੀਤੀ ਜਿਨ੍ਹਾਂ ਨੂੰ ਸਾਹਿਬ ਨੇ ਪਰਸਨਲ ਇਨਵਾਈਟ ਕੀਤਾ ਅੱਛਾ ਮਹਾਰਾਣੀ ਪ੍ਰਦੀਪ ਗੌਰ ਜਿਹੜੇ ਕੈਪਟਨ ਸੀਐਨਸੀ ਤਾਂ ਮਹਾਰਾਣੀ ਪ੍ਰਦੀਪ ਗੌਰ ਦਿਨਲ ਪੰਜੂਮੀ ਨੇ ਐਡਵਾਈਜ਼ਰ ਰਿਹਾ ਤਾਂ ਇੱਕ ਇਹ ਵੀ ਮਤੇ ਫੈਮਲੀ ਦੇ ਲਈ ਸਵਾਲ ਆ ਵੀ ਕਿਉਂਕਿ ਜਦੋਂ ਬੰਦੇ ਆਪਣੀ ਰਾਜੇ ਹੁੰਦੇ ਦਾ ਸਵਾਲ ਤਾਂ ਹੁੰਦਾ ਵੈਸੇ ਪਰ ਮਹਾਰਾਣੀ ਪ੍ਰਦੀਪ ਗੌਰ ਪੰਜੂਮੀ ਨੇ ਦਿਰੇ ਕੈਪਟਨ ਸਾਹਿਬ ਇੱਕਰੀ ਮਿਲਦੇ ਨੇ ਇਹ ਅਰੂਸਾਲਮ ਦੀ ਅਗਲਾ ਆਮ ਚਲਦੀ ਹੈ ਤੁਸੀਂ ਕਦੇ ਦੇਖਿਆ ਰੂਸਾਲਮ ਨੂੰ ਉਸੇ ਸਵਾਂ ਚੋਂ ਜਾਂਦੇ ਜਾਂ ਕੋਠੀ ਚੋਂਦੇ ਬਾਈ ਜੀ ਮੈਂ ਤੁਹਾਨੂੰ ਗੱਲ ਦੱਸਦਾ ਦੇਖੋ ਮੈਂ মিডিਆ ਰਾਈ মিডিਆ ਰਾਈ ਬਹੁਤ ਗੱਲਾਂ ਸੁਣ ਲਈਆਂ ਤੁਸੀਂ ਮੇਰੀ ਗੱਲ ਦਾ ਯਕੀਨ ਮੰਨੋਗੇ ਕਿ ਨਹੀਂ ਤੁਹਾਡੇ ਆਡੀਅੰਸ ਮੰਨیں گے ਕਿ ਨਹੀਂ ਮੈਂ ਤੁਹਾਨੂੰ ਜਾ ਸੱਚ ਦੱਸਦਾ ਮੈਂ 55 ਸਾਲਾਂ ਚ 55 ਸਾਲਾਂ ਚ ਮੈਂ ਮਿਸਿਸ ਅਰੂਸਾਲਮ ਨੂੰ ਇੱਕ ਦਿਨ ਮਿਲਿਆ ਉਹ ਵੀ ਕਿਵੇਂ ਮਿਲਿਆ ਉੱਥੇ ਕੋਈ ਪ੍ਰੈਸ ਕਾਨਫਰੰਸ ਸੀਗੀ ਪ੍ਰੈਸ ਦੀ ਕੋਈ ਕਾਨਫਰੰਸ ਹੋਣੀ ਸੀ ਤੇ ਕੋਈ ਜਰਨਲਿਸਟ ਬਾਹਰੋਂ ਵੀ ਆਈ ਹੋਈ ਸੀ ਕੋਈ ਜਰਨਲਿਸਟ ਬਾਹਰੋਂ ਵੀ ਆਈ ਹੋਈ ਸੀ ਮੈਂ ਜਦੋਂ ਅੰਦਰ ਜਾਣ ਲੱਗਿਆ ਸੀਐਮ ਰੈਜ਼ਿਡੈਂਸ ਦੇ ਵਿੱਚ ਅੰਦਰ ਉਹਨਾਂ ਦੇ ਜਿੱਥੇ ਪ੍ਰੈਸ ਕਾਨਫਰੰਸ ਹੋਣੀ ਸੀ ਬਾਰ ਹਾਲ ਆ ਉੱਥੇ ਜਾਣ ਲੱਗਿਆ ਤੇ ਉੱਥੇ ਮੈਡਮ ਅਰੁਸਾलम ਬੈਠੀ ਸੀ జర్నలిస్ట్ ਆ ਵੀ ਸੀ ਕੋਈ ਇੰਟਰਨੈਸ਼ਨਲ ਜਰਨਲਿਸਟ ਵੀ ਸੀ ਮੇਰੇ ਸਾਹਬ ਨਾਲ ਕੋਈ ਕੋਈ ਕਿਸੇ ਟਾਪਿਕ ਤੇ ਕੋਈ ਇੰਟਰਵਿਊ ਹੋਣੀ ਸੀ ਸੋ ਉਹ ਹੀ ਮੈਂ ਵੇਖਿਆ ਤੇ ਉਹਨਾਂ ਨੇ ਮੈਨੂੰ ਵੇਖ ਕੇ ਫਤਿਹ ਬੁਲਾਈ ਤੇ ਮੈਂ ਆਪਦਾ ਵਾਪਸ ਆਇਆ ਇਸ ਤੋਂ ਵੱਧ ਮੈਂ 4.5 5 ਪੌਣੇ 5 ਸਾਲ ਉੱਤੇ ਰਿਹਾ ਮੈਂ ਕਿਤੇ ਅਰੂਸਾ ਆਲਮ ਨੂੰ ਮੈਂ ਨਹੀਂ ਦੇਖੀ ਇਹ ਕੋਈ ਰਿਸ਼ਤਾ ਤਾਂ ਸੀਗੇ ਨਾ ਜੋ ਤੁਸੀਂ ਦੇਖੋ ਕੈਪਟਨ ਹੁਣ ਮੇਰੀ ਗੱਲ ਸੁਣੋ ਲੋਕ ਰਿਸ਼ਤਾ ਬਰਾਬਰ ਸਾ ਮੇਰੀ ਗੱਲ ਸੁਣੋ ਉਹਨਾਂ ਰਿਸ਼ਤਾ ਤੁਸੀਂ ਤੁਸੀਂ ਮੇਰੇ ਛੋਟੇ ਭਾਈ ਹੋ ਤੁਹਾਡਾ ਮੇਰਾ ਇੱਕ ਪਿਆਰਾ ਮਾਦਾ ਵੇਸ਼ਤਾ ਤੁਸੀਂ ਇੱਕ ਜਰਨਲਿਸਟ ਤੌਰ ਤੇ ਥੋੜਾ ਜਰਨਲਿਸਟ ਤੌਰ ਤੇ ਤੁਸੀਂ ਮੇਰੇ ਇਲਾਕੇ ਦੇ ਮੇਰੇ ਇਲਾਕੇ ਦੇ ਹੋ ਥੋੜੀ ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਜਿਹੜੀ ਤੁਸੀਂ ਮੇਰੇ ਨਾਲ ਆਪਾਂ ਬਾਰਤਾਲਾਪ ਕਰ ਰਹੇ ਹੋ ਥੋੜੇ ਜਿਹੜੇ ਥੋੜੇ ਉਲਟ ਵਾਲੇ ਹੋਣਗੇ ਉਹ ਤਾਂ ਕਹਿਣਗੇ ਇਹਦੇ ਪਿੰਡਾਂ ਦੇ ਦੇ ਹੱਕ ਦੀ ਗੱਲ ਕਰ ਗਿਆ ਜਿਹੜੇ ਕੋਈ ਮੇਰੇ ਉਲਟ ਵਾਲੇ ਹੋਣਗੇ ਉਹ ਇੱਕ ਹੋਰ ਨਜ਼ਰੀਏ ਨਾਲ ਦੇਖਣਗੇ ਅਰੂਸਾ ਆਲਮ ਦਾ ਰਿਸ਼ਤਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕੈਪਟਨ ਸਾਹਿਬ ਨੇ ਵੀ ਦੱਸਿਆ ਸੀ ਉਹ ਵੀ ਉਹਨਾਂ ਨੂੰ ਕਿਤੇ ਪ੍ਰੈਸ ਕਾਨਫਰੰਸ ਮਿਲੇ ਸੀ ਤੇ ਉਹਨਾਂ ਦਾ ਇੱਕ ਚੰਗੇ ਦੋਸਤਾਂ ਦਾ ਰਿਸ਼ਤਾ ਦੇਖੋ ਇੱਕ ਚੰਗੇ ਇੱਕ ਲੇਡੀ ਦੇ ਨਾਲ ਜੇ ਕਿਸੇ ਦੀ ਦੋਸਤੀ ਹੋ ਜਾਵੇ ਉਹਦਾ ਹਮੇਸ਼ਾ ਗਲਤ ਮਤਲਬ ਨਹੀਂ ਕੱਢ ਲੈਣਾ ਚਾਹੀਦਾ ਜਿਹੜੇ ਉੱਥੇ ਬੈਠੇ ਐ ਮੈਂ 5 ਸਾਲ ਮੈਂ 20 ਸਾਲ ਉਹਨਾਂ ਨਾਲ ਆ ਰਹੇ ਹਾਂ ਬਤੌਰ ਪੰਜ ਸਾਲ ਤੋਂ ਉਹ ਅਸੀਂ ਨੇ ਬਤੌਰ ਪੰਜ ਸਾਲ ਮੈਂ ਕਹੀ ਜਾਂਦਾ ਯਾਰ ਦੇਖੋ ਐਵੇਂ ਮੈਨੂੰ ਕੋਈ ਕੱਲ ਨੂੰ ਕਵੇ ਵੀ ਉੱਥੇ ਆ ਚ ਮੈਂ ਜਿਹੜੀ ਕਹੀ ਹੈ ਨਾ ਮੈਂ ਅੱਜ ਤਾਈ ਮੈਂ ਕੋਈ ਵੀ ਐਸੀ ਚੀਜ਼ ਨਹੀਂ ਇਹੋ ਜੀ ਚੀਜ਼ ਕੀਤੀ ਕਿਤੇ ਕਹਿੰਦੇ ਉਹ ਇੱਕ ਕੁਬੀਰਾ ਵੀਡੀਓ ਵਾਇਰਲ ਹੋ ਗਈ ਸੀਤਾਪੁਰ ਦੱਸੋ ਉਹ ਸੀਤਾਪੁਰ ਕੀ ਜੇ ਕਿਸੇ ਫੜ ਦਾ ਨਾਲ ਲੇ ਤਾਂ ਉਹ ਸੀਤਾਪੁਰ ਰੱਖਦਾ ਆਪਣੇ ਤਾਂ ਲੋਕ ਇਹੋ ਜਿਹੇ ਆ ਜੋ ਮਰਜ਼ੀ ਗੱਲ ਕਰਾਉਂਦੇ ਤੁਹਾਡੇ ਕਰੀਅਰ ਤੇ ਆਉਣੇ ਤੁਸੀਂ ਫਿਰ ਟਿਕਟ ਦੀ ਗੱਲ ਕਰਕੇ ਨਾਲੇ ਉਹ ਵੀ ਫੀਡ ਕੋਰਟ ਤੋਂ ਮੈਨੂੰ ਮੈਂ ਮੇਰੇ ਕਿਤੇ ਲੜਨੀ ਹੈ ਫਿਰ ਆਉਂਗਾ ਅੱਜ ਬੱਸ ਦੇਖੋ ਬਰਾਤ ਸਾਹਿਬ ਹਰ ਪੋਲੀਟੀਕਲ ਬੰਦੇ ਦਾ ਇੱਕ ਸੁਪਨਾ ਹੁੰਦਾ ਵੀ ਮੈਂ ਇਲੈਕਸ਼ਨ ਲੜਨੇ ਆ ਬਿਲਕੁਲ ਪੋਲੀਟੀਕਲ ਬੰਦਾ ਹਰ ਸੁਪਨਾ ਹੁੰਦਾ ਵੀ ਮੈਂ ਪੋਲੀਟੀਕਲ ਬੰਦਾ ਫੀਕੋੜ ਦੀ ਤਰੱਕੀ ਵਾਸਤੇ ਇਲੈਕਸ਼ਨ ਲੜਦਾ ਮੇਰਾ ਸੁਪਨਾ ਹੈ ਜੀ ਮੈਂ ਇਲੈਕਸ਼ਨ ਲੜਨਾ ਚਾਹੁੰਦਾ ਮੈਂ ਫੀਕੋੜ ਨੂੰ ਤਰੱਕੀ ਦੇ ਰਾਈ ਤੇ ਲੱਗਣਾ ਹਰ ਹਰ ਬੰਦੇ ਦਾ ਸੁਪਨਾ ਹੁੰਦਾ ਮੇਰੇ ਤੋਂ ਬਾਅਦ ਵੀ ਕਈ ਹੋਰ ਹੋਵੇ ਹੋਰ ਵੀ ਹੋਣਗੇ ਬੀਜੇਪੀ ਜਿਹੜੇ ਫੀਕੋੜ ਦੇ ਹੋਰ ਹਰ ਇੱਕ ਦੇ ਮਨ ਚ ਖਾਸ਼ ਹੋਵੇ ਮੈਂ ਲੜ ਚਲਣਗੇ ਟਿਕਟ ਦੇਣੀ ਨਾ ਦੇਣੀ ਉਹ ਪਾਰਟੀ ਦੇ ਉਹ ਪਾਰਟੀ ਜਿਹਨੂੰ ਟਿਕਟ ਦਊਗੀ ਉਹਦੀ ਡਟ ਕੇ ਮਦਦ ਬੜੀ ਬੜੀ ਕਲੇਟੀ ਜੀ ਆਣੀਗਾ ਅੱਛਾ ਉਹ ਸੁਖਦੀਪ ਸਿੰਘ ਤੇ ਲੋਗ ਵੀ ਦੇ ਵੀ ਆਰਮੀ ਇਹ ਗੱਲਾਂ ਵੀ ਭਾਜਪਾ ਚ ਰਲ ਜਾਣਗੇ ਜੇ ਤੇ ਜਿਹਦੇ ਲੋਗ ਭਾਜਪਾ ਚਾਉਂਦੇ ਨੇ ਤੇ ਫਿਰ ਤੁਹਾਡਾ ਕਰੀਅਰ ਕੀ ਰਹੇਗਾ ਤੁਸੀਂ ਕਰੋਗੇ ਭਾਈ ਜੀ ਦੇਖੋ ਮੇਰੀ ਗੱਲ ਸੁਣੋ ਉਹਦੇ ਜਿਹੜੇ ਭਾਗ ਆ ਕੁਸ਼ਲਦੀਪ ਦੇ ਉਹ ਮੈਂ ਖੋਹ ਨਹੀਂ ਲੈਣੇ ਮੇਰੇ ਜਿਹੜੇ ਭਾਗ ਆ ਕਿੱਕੀ ਦੇ ਨਹੀਂ ਖੋਹ ਲੈਣੇ ਜੋ ਜਿਹੜੀ ਕਿਸਮਤ ਚ ਜੋ ਲਿਖਿਆ ਹੈ ਮਿਲਣਾ ਉਹ ਹੀ ਹੈ ਠੀਕ ਹੈ ਜੇ ਕੁਸ਼ਲਦੀਪ ਨੂੰ ਬੀਜੇਪੀ ਟਿਕਟ ਦੇ ਦੂ ਬਹੁਤ ਇਸ ਤੋਂ ਮੈਂ ਉਹਦੀ ਮਦਦ ਕਰੂੰਗਾ ਜੇ ਮੈਨੂੰ ਦੋਗੇ ਬੀਜੇਪੀ ਟਿਕਟ ਜੇ ਕੁਸ਼ਲਦੀਪ ਬੀਜੇਪੀ ਚਾਗਦੰਬੇ ਮੈਨੂੰ ਮੇਰੀ ਮਦਦ ਕਰ ਦੂਗਾ ਆ ਤਾਂ ਪਾਰਟੀਆਂ ਦੇ ਫੈਸਲੇ ਨਾ ਕਿ ਇੰਡੀਵਿਜੂਅਲ ਕੁਸ਼ਾਸ ਆਪ ਪਾਰਟੀਆਂ ਨੇ ਫੈਸਲੇ ਕਰਦੇ ਨੇ ਭਾਵੇਂ ਭਾਜਪਾ ਦੀ ਜਿਹੜੀ ਵੋਟ ਹੈ ਉਹ ਸਿਰਫ ਸ਼ਹਿਰਾਂ ਦੇ ਵਿੱਚ ਹੀ ਰਹੇਗੀ ਪੰਜਾਬ ਦੇ ਵਿੱਚ ਤੁਸੀਂ ਇਕੱਠ ਕੀਤਾ ਸੀ ਕੱਟ ਦਾ 3500 4000 ਦਾ ਕੱਟ ਸੀਗਾ ਜਿਸ ਦਿਨ ਕੈਪਟਨ ਮੁੰਦਰ ਸਿੰਘ ਅਥਾਇਓਸ